ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਬਰੇਦਾ ਦੇ ਵਿੱਚ ਖੜੇ ਆ। ਸਾਊਦੀ ਅਰਬ ਦਾ ਇੱਕ ਇਹ ਵੱਡਾ ਸ਼ਹਿਰ ਆ, ਹੇਲ ਤੋਂ ਰਿਆਦ ਨੂੰ ਜਾਂਦੇ ਰਾਹ ਤੇ। ਕੱਲ ਮੇਰੇ ਖਿਆਲ ਚ 800-900 ਕਿਲੋਮੀਟਰ ਵਾਟ ਕੱਢ ਕੇ ਆਪਾਂ ਇੱਥੇ ਪਹੁੰਚੇ ਸੀਗੇ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ, ਅੱਜ ਦੀ ਵੀਡੀਓ ਦੇ ਨਾਲ ਦੇਖਦੇ ਹਾਂ ਰੰਗ ਦੇਸ਼ ਸਾਊਦੀ ਅਰਬ ਦੀ ਰਾਜਧਾਨੀ ਰਿਆਦ ਵਿੱਚ ਪਹੁੰਚਾਂਗੇ। ਸੋਹਣੀਆਂ ਥਾਵਾਂ ਨੇ, ਉਹ ਦੇਖਦੇ ਹਾਂ ਰਿਆਦ ਦੀਆਂ। ਫਿਲਹਾਲ 300-400 ਕਿਲੋਮੀਟਰ ਦਾ ਸਫ਼ਰ ਬਾਕੀ ਆ ਰਿਆਦ ਤੱਕ ਦਾ ਸਫ਼ਰ ਦਾ, ਰਾਹ ਦਾ ਨਜ਼ਾਰਾ ਲੈਂਦੇ ਹਾਂ ਆਪਾਂ। ਤੇ ਸਾਊਦੀ ਅਰਬ ਨੇ ਤਰੱਕੀ ਵਾਲੀ ਛੰਡ ਕੱਢੀ ਹੋਈ ਆ। ਦੂਰ ਦੁਰਾਡੇ ਦੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਐ ਵੱਡੇ ਵੱਡੇ ਹੋਟਲ, ਸਾਰਾ ਕੁਝ ਬਹੁਤ ਸ਼ਾਨਦਾਰ ਬਣਾਇਆ ਹੋਇਆ ਹੈ।
ਉਹ ਰੀਪਰ ਲਾਈ ਦਾ, ਜਿੱਥੇ ਸੁੱਕੀ ਸੁੱਕੀ ਜਗ੍ਹਾ ਹੈ ਨਹੀਂ ਜ਼ਿਆਦਾ, ਰੀਪਰ ਮਾਰ ਕੇ ਪਾਣੀ ਮਾਰ ਲੈਣਾ, ਨਾਲ ਪਲੇਟ ਪਲੂਟ ਮਾਰ ਕੇ ਮਿਕਸ ਮੁਕਸ ਕਰ ਲੈਣੀ ਸਾਰੀ।
ਧਰਤੀ ਪੋਲੀ ਆ ਬਾਈ, ਨੱਪਣੀ ਬਹੁਤ ਪੈਂਦੀ ਆ ਹਨਾ ਇਹ।
ਨਹੀਂ ਨਹੀਂ, ਹੈ ਪੱਕੀ ਹੈ, ਪਰ ਪਾਣੀ ਲਾ ਕੇ ਨਾ ਮਿਕਸਿੰਗ ਕਰਨੀ, ਫਿਰ ਉਹਨੂੰ ਚੈੱਕ ਕਰਨਾ, ਟੈਸਟਿੰਗ ਟੋਸਟਿੰਗ ਕਰਨੀ, ਮੋਇਸਚਰ ਹੋਰ ਬਹੁਤ ਪੰਗੇ ਹੁੰਦੇ।
ਠੀਕ ਹੈ ਵੀਰੇ। ਇਹ ਜਗ੍ਹਾ ਕਿਹੜੀ ਆ? ਉਮੇਜ਼ਾ?
ਇਹ ਭਾਈ ਉਨੀਜਾ ਗਈ।
ਉਨੇਜਾ। ਬਰੇਦਾ ਤੋਂ ਜਦੋਂ ਰਿਆਦ ਨੂੰ ਜਾਂਦੇ ਆ ਤਾਂ ਰਾਹ ਦੇ ਵਿੱਚ ਇਹ ਜਗ੍ਹਾ ਆਉਂਦੀ ਹੈ, ਇਹਦਾ ਨਾਮ ਆ ਅਨੇਜਾ। ਜਿੱਥੇ ਕਿਤੇ ਤੱਕ ਨਿਗਾਹ ਮਾਰਦੇ ਆ ਸਾਰੇ ਕਿਤੇ ਖਾਲੀ ਪਿਆ ਤੇ ਦੂਰ ਕੋਈ ਘਰ ਬਣੇ ਦਿਸਦੇ ਆ। ਸਾਊਦੀ ਅਰਬ ਤਰੱਕੀ ਕਰੀ ਜਾਂਦਾ, ਸੜਕਾਂ ਸੁੜਕਾਂ ਬਣਾਈ ਜਾਂਦਾ ਤੇ ਇਹੋ ਜਿਹੀਆਂ ਸੜਕਾਂ ਬਣਾਈ ਜਾਂਦੇ ਆਪਣੇ ਪੰਜਾਬ ਦੇ ਬਾਈ। ਵੀਰੇ ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ।
ਕੀ ਨਾਮ ਬਾਈ ਦਾ?
ਭਾਈ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ। ਗੁਰਚਰਨ ਕਿੱਥੋਂ ਵੀਰੇ ਪੰਜਾਬੋਂ?
ਮੈਂ ਪੰਜਾਬ ਭਾਈ ਗੜ੍ਹਸ਼ੰਕਰ ਤੋਂ ਜੀ।
ਗੜ੍ਹ ਸ਼ੰਕਰ ਤੋਂ ਆ,
ਹੁਸ਼ਿਆਰਪੁਰ ਡਿਸਟ੍ਰਿਕਟ ਪੈ ਜਾਂਦਾ।
ਹੁਸ਼ਿਆਰਪੁਰ ਜ਼ਿਲ੍ਹਾ। ਤੇ ਇੱਥੇ ਸੜਕਾਂ ਬਣਾਉਂਦੇ ਆ। ਇਹਨੂੰ ਮਸ਼ੀਨ ਨੂੰ ਕੀ ਕਹਿੰਦੇ ਵੀਰੇ?
ਇਹਨੂੰ ਭਾਈ ਗ੍ਰੇਡਰ ਸੱਦਦੇ ਭਾਈ।
ਗ੍ਰੇਡਰ। ਨਾਲੇ ਵਾਹੀ ਜਾਂਦੇ ਆ ਉਹ ਪਾਕਿਸਤਾਨ ਵਾਲੇ ਵੀਰੇ, ਪਾਣੀ ਛਿੜਕੀ ਜਾਂਦੇ ਆ, ਥਾਂ ਪੱਕਾ ਕਰੀ ਜਾਂਦੇ ਆ। ਠੀਕ ਆ ਬਾਈ ਜੀ। ਇਹ ਅਸਲ ਦੇ ਵਿੱਚ ਵੀਰ ਕ੍ਰਿਕਟ ਖੇਡਦਾ ਤੇ ਇਹ ਇਹਨਾਂ ਬਾਈਆਂ ਨਾਲ ਹੁੰਦਾ, ਆਪਣੇ ਕੁਵੈਤ ਵਾਲੇ ਵੀਰਾਂ ਨਾਲ। ਇਹ ਸਾਰੇ ਕ੍ਰਿਕਟਰ ਇਕੱਠੇ ਹੋਏ ਆ ਮਿੱਤਰ ਬੇਲੀ। ਸਾਲ ਬਾਅਦ ਕਹਿੰਦੇ ਵੀ ਵਾਹਵਾ ਚਿਰ ਬਾਅਦ ਮਿਲੇ ਹੋ ਤੁਸੀਂ ਵੀ।
4 ਸਾਲ ਬਾਅਦ ਮਿਲੇ ਹੋਣੇ ਭਾਈ।
ਮੇਰੇ ਹਿਸਾਬ ਨਾਲ 4 ਸਾਲ ਨਹੀਂ, 4 ਨਹੀਂ, ਲੋਕਡਾਊਨ ਹਾਂ।
ਹਾਂ, ਲੋਕਡਾਊਨ ਤੋਂ ਪਹਿਲਾਂ ਤਾਂ 3 ਸਾਲ ਉੱਥੇ ਇੰਡੀਆ ਤੇ ਸਾਲ ਇੱਥੇ ਲੱਗ ਗਏ, 4 ਸਾਲ।
ਕਿਆ ਬਾਤ ਹੈ, ਕਿਆ ਬਾਤ ਹੈ, ਵੱਡੀ ਬਹੁਤ ਲੰਮੀ ਚੌੜੀ ਗੱਲਬਾਤ ਹੈ ਇਹ। ਵਾਹ। ਸਾਊਦੀ ਦਾ ਇਹ 65 ਨੰਬਰ ਰੋਡ ਆ, ਰਿਆਦ ਤੋਂ ਹੇਲ ਵੱਲ ਨੂੰ ਜਾਂਦਾ ਇਹ, ਜਾਂ ਕਹਿ ਲਈਏ ਰਿਆਦ ਤੋਂ ਜਾਰਡਨ ਵੱਲ ਨੂੰ ਜਾਂਦਾ। ਇਹ ਸੜਕ ਦੀ ਸਪੀਡ 140 ਦੀ ਆ, 140 ਤੋਂ ਆਪਾਂ ਗੱਡੀ ਨੂੰ ਵਧਾ ਨਹੀਂ ਸਕਦੇ। ਤੇ ਇਹ ਗੱਡੀਆਂ ਦਾ ਕਰੂਜ਼ ਸੈੱਟ ਕਰਕੇ ਤੇ ਬੰਦਾ 140 ਤੇ ਖਿੱਚ ਲੈਂਦਾ, ਬਿਲਕੁਲ 140 ਤੇ ਜਾਂਦੀ ਆ ਗੱਡੀ ਇਸ ਵੇਲੇ।
ਤੇ ਇਹ ਗੱਡੀ ਦੇ ਜਿਹੜੇ ਸੈਂਸਰ ਨੇ, ਜਿਵੇਂ ਮੰਨ ਲਓ ਆਹ ਦੋ ਲੇਨ ਬਣੀ ਹੋਈ ਆ ਪੂਰੀ, ਜੇ ਬੰਦਾ ਸਟੀਅਰਿੰਗ ਛੱਡ ਵੀ ਦੇਵੇ ਤਾਂ ਗੱਡੀ ਨੇ ਆਪਣੇ ਆਪ ਉਹਨੂੰ ਚਲਾਈ ਜਾਣਾ। ਮਤਲਬ ਕਿ ਇਹਨੂੰ ਡਿਟੈਕਟ ਕਰ ਲੈਂਦੀ ਹੈ ਸੈਂਸਰ ਤੇ ਲੇਨ ਦੇ ਵਿੱਚ ਜਾਂਦੀ ਹੈ। ਤੇ ਜੇ ਲੇਨ ਤੋਂ ਬਾਹਰ ਜਾਣ ਵੀ ਲੱਗੇ ਤਾਂ ਉੱਤੇ ਆ ਜਾਂਦਾ ਹੁੰਦਾ ਵੀ ਤੁਸੀਂ ਭਾਈ ਸਟੀਅਰਿੰਗ ਵੀਲ ਨੂੰ ਫੜੋ। ਹੋਰ ਬਹੁਤ ਸਾਰੇ ਆਪਸ਼ਨ ਹੈ ਗੱਡੀ ਦੇ ਵਿੱਚ, ਜਿਵੇਂ ਜੇ ਠੰਡ ਬਾਹਰ ਆ ਤਾਂ ਸਟੀਅਰਿੰਗ ਵੀਲ ਨੂੰ ਨਿੱਘਾ ਕਰ ਦਿੰਦੀ ਆ, ਸੀਟਾਂ ਨੂੰ ਨਿੱਘਾ ਕਰ ਦਿੰਦੀ ਆ। ਹੋਰ ਕੀ ਕੀ ਸੀ ਆਪਾਂ ਕਰਦੇ ਸਤਿੰਦਰਾ?
ਭਾਜੀ, 360 ਕੈਮਰੇ।
360 ਦੇ ਸਾਰੇ ਪਾਸੇ ਕੈਮਰੇ ਨੇ।
ਹਾਂਜੀ, ਸਾਰੇ ਪਾਸੇ।
ਅੱਗੇ ਪਿੱਛੇ।
ਬੈਕ ਵਿਊ ਵੀ ਦਿਖਾਊਗੀ, ਸਾਈਡ ਵਿਊ ਵੀ ਦਿਖਾਊਗੀ। ਹਾਂ। ਸਾਰਾ ਕੁਝ ਦਿਖਾਉਂਦੀ ਹੈ, ਫਰੰਟ ਵਿਊ ਦਿਖਾਊਗੀ, ਆਹ ਜਿੱਦਾਂ ਫਰੰਟ ਵਿਊ ਦਿਖਾ
ਆਹ ਫਰੰਟ ਵਿਊ ਹੋ ਗਿਆ।
ਠੀਕ ਹੈ ਜੀ, ਆਹ ਸਾਈਡ ਵਿਊ ਹੋ ਗਿਆ।
Side view.
ਦੋਨਾਂ ਸਾਈਡਾਂ ਦਾ। ਆਹ ਇੱਧਰਲੀ ਸਾਈਡ ਯੈਲੋ ਲਾਈਨ ਦਾ ਦਿਖਾ ਰਿਹਾ।
ਆਹ ਟੌਪ ਵਿਊ ਨਹੀਂ?
ਟੌਪ ਨਹੀਂ, ਬੈਕ ਹੋਣਾ ਭਾਜੀ, ਇੱਕ ਬੈਕ ਵਿਊ, ਆਹ ਦੇਖੋ ਸਾਈਡ।
ਆਹ ਫਰੰਟ ਵਿਊ ਆ ਗਿਆ। ਹਾਂ, ਇਹ ਤੋਂ ਬਿਨਾਂ ਦੇ ਗੇਅਰ ਆ, ਆਹ ਗੇਅਰ ਨੇ।
ਹਾਂਜੀ, ਆਹ ਗੇਅਰ ਆ ਜੀ।
ਰਿਵਰਸ।
ਬਸ ਜਸਟ ਬਟਨ ਹੈ ਇੱਕ, ਬਟਨ।
ਬਟਨ ਆ।
ਮਤਲਬ ਲੀਵਰ ਲੂਵਰ ਕੋਈ ਨਹੀਂ।
ਹਾਂ, ਇਹ ਗੱਡੀ ਤੇ ਸਫ਼ਰ ਕਰੀ ਜਾਂਦੇ ਆ ਅਸੀਂ। ਭਾਰੀ ਬਹੁਤ ਹੈ, ਜੰਮ ਕੇ ਚੱਲਦੀ, 140 ਤੋਂ ਵੀ ਨਹੀਂ ਪਤਾ ਲੱਗਦਾ। ਸਪੀਡ ਕੈਮਰੇ ਵੱਲ ਦੇਖ, ਉਹਦੇ ਵੱਲ ਦੇਖ ਕੇ, ਮੀਟਰ ਵੱਲ ਦੇਖ ਕੇ ਪਤਾ ਲੱਗਦੀ ਆ। ਤੇ ਗੱਡੀ ਦਾ ਸਾਡਾ ਇਹ ਹਾਲ ਚਾਲ ਆ ਵੀ 3-4 ਦਿਨ ਹੋ ਗਏ ਇਸੇ 'ਚ ਘੁੰਮਦੇ ਨੂੰ, ਗਾਹ ਪੂਰਾ ਪਿਆ ਹੋਇਆ। ਇੱਧਰ ਵੀਰ ਸਾਡੇ ਕ੍ਰਿਕਟ ਦੇ ਮੈਚ ਦੇਖੀ ਜਾਂਦੇ ਆ, ਨਿਰਮਲ ਸਿੰਘ ਨਿੰਮਾ।
ਜੇ ਤੇਰੀ ਬੇਵਫਾਈ ਆ, ਹੰਝੂ ਖੂਨ ਦੇ ਤੂੰ ਹੋਰ ਨਾ ਰਵਾ। ਬੜੀ ਮਿਹਰਬਾਨੀ ਹੋਵੇਗੀ।
ਦੇਸ਼ ਸਾਊਦੀ ਅਰਬ ਬਾਰੇ ਜਿਹੜਾ ਕੁਝ ਸੁਣਿਆ ਸੀਗਾ, ਇਹ ਉਹ ਤੋਂ ਉਲਟ ਨਿਕਲਿਆ। ਤਰੱਕੀ ਦੀ ਰਫ਼ਤਾਰ ਇਹਨੇ ਇਹੋ ਜਿਹੀ ਫੜੀ ਹੋਈ ਵੀ ਹੈਰਾਨ ਕੀਤਾ ਇਹਨੇ ਪੂਰਾ। ਤੇ ਦੇਸ਼ ਸੋਹਣਾ ਵੀ ਬਹੁਤ ਆ। ਆਹ ਇੱਕ ਇੱਥੋਂ ਦਾ ਵੱਡਾ ਪੈਟਰੋਲ ਪੰਪ ਆ। ਇੱਥੇ ਪੈਟਰੋਲ ਪੰਪ ਤੇ ਵੀ ਮਾਲ ਵਾਂਗੂ ਇੰਨਾ ਕੁਝ ਬਣਿਆ ਹੁੰਦਾ, ਕੱਪੜੇ ਲੀੜੇ ਦੀਆਂ ਬਹੁਤ ਸਾਰੀਆਂ ਦੁਕਾਨਾਂ ਵੀ ਬਣੀਆਂ ਹੁੰਦੀਆਂ। ਤੇ ਤਿੰਨ ਤਾਂ ਡਰਾਈਵ ਥਰੂ ਬਣੇ ਹੋਏ ਨੇ ਇਹਦੇ, ਕੌਫੀ ਕੂਫੀ ਫੜਨ ਵਾਸਤੇ। ਏਡੀ ਵੱਡੀ ਗੱਲਬਾਤ ਹੈ ਇਹਦੀ।
ਚੱਲੀ ਜਾਂਦਾ ਨਾ ਆਹ। ਕਿੰਨੀ ਵਾਟ ਕੱਢੀ ਆ?
ਆਪਾਂ ਕਿੰਨੀ ਵਾਟ ਕੱਢੀ ਹੁਣ?
ਆਪਾਂ ਕੱਢੀ ਆ ਭਾਜੀ, ਕਿੱਥੋਂ ਤੁਰੇ ਸੀ ਆਪਾਂ? ਬਰੇਦੇ ਤੋਂ। ਬਰੇਦੇ ਤੁਰੇ ਸੀ, 1 ਘੰਟਾ 15 ਮਿੰਟ ਦੇ ਵਿੱਚ ਜੀ 187 ਕਿਲੋਮੀਟਰ।
1 ਘੰਟਾ 15 ਮਿੰਟ ਦੇ ਵਿੱਚ 187 ਕਿਲੋਮੀਟਰ।
ਮਤਲਬ ਕਿ ਜੇ ਮੈਂ ਕਹਿ ਲਾਂ ਕਿ ਮੈਂ ਆਪਣੇ ਹੁਸ਼ਿਆਰਪੁਰ ਤੋਂ ਅੰਬਾਲੇ ਨੂੰ 1 ਘੰਟਾ 15 ਮਿੰਟ।
ਤੇ ਇਹਨਾਂ ਦੇਸ਼ਾਂ ਦੇ ਵਿੱਚ ਤੇਜ਼ ਰਫ਼ਤਾਰ ਗੱਡੀ ਚਲਾਉਣਾ ਕੋਈ ਹਵਾਬਾਜ਼ੀ ਜਾਂ ਫੁਕਰਬਾਜ਼ੀ ਵਾਲੀ ਗੱਲ ਨਹੀਂ ਹੁੰਦੀ। ਇੱਥੋਂ ਦੀਆਂ ਸੜਕਾਂ ਬਹੁਤ ਤੇਜ਼ ਨੇ। ਜੇ 140 ਦੀ ਰਫ਼ਤਾਰ ਲਿਖੀ ਹੈ ਤਾਂ 140 ਤੇ ਗੱਡੀ ਜਾਊਗੀ, ਉੱਥੇ ਕੋਈ ਸਮੱਸਿਆ ਨਹੀਂ। ਕਿਉਂਕਿ ਆਪਣੇ ਦੇਸ਼ ਦੇ ਵਿੱਚ ਕੀ ਆ, ਟਰੈਕਟਰ ਨੇ ਵੀ ਉੱਥੇ ਚੱਲਣਾ, ਰਿਕਸ਼ਾ, ਰੇਹੜੀ, ਸਾਰਾ ਕੁਝ ਉਸੇ ਸੜਕ ਤੇ ਜਾਂਦਾ। ਇੱਥੇ ਜਿਹੜੀਆਂ ਹੌਲੀ ਚੱਲਣ ਵਾਲੀਆਂ ਗੱਡੀਆਂ ਹੁੰਦੀਆਂ ਨੇ, ਜਿਵੇਂ ਮੰਨ ਲਈਏ ਟਰੈਕਟਰ ਮੰਨ ਲਈਏ ਜਾਂ ਮੰਨ ਲਈਏ ਰੋਡ ਰੋਲਰ ਆ, ਉਹਨਾਂ ਨੂੰ ਹੋਰ ਟਰੱਕਾਂ ਤੇ ਲੋਡ ਕਰਕੇ ਲਿਜਾਇਆ ਜਾਊਗਾ, ਉਹ ਸੜਕ ਦੇ ਉੱਤੇ ਮੂਵ ਨਹੀਂ ਕਰ ਸਕਦੇ। ਤੇ ਬਾਕੀ ਸਾਧਨ ਸਾਰੇ ਵੱਡੇ ਆ, ਨਿੱਕੀ ਗੱਡੀ 140 ਤੇ ਨਹੀਂ ਚੱਲ ਸਕਦੀ। ਇੱਕ ਨਾ ਆਪਣਾ ਮਿੱਤਰ ਮਿਲਿਆ ਸੀ, ਪਤਾ ਨਹੀਂ ਕਿਹੜੇ ਦੇਸ਼ 'ਚ ਮਿਲਿਆ ਵੀਰਾ, ਉਹ ਰਿਕਵਰੀ ਕਰਦਾ ਸੀਗਾ ਜਿਹੜੇ ਐਕਸੀਡੈਂਟ ਗੱਡੀਆਂ ਹੁੰਦੀਆਂ ਸੀ। ਉਹਨੇ ਬਾਈ ਨੇ ਗੱਲ ਦੱਸੀ ਸੀ, ਕਹਿੰਦਾ ਵੀ ਇਹਨਾਂ ਦੀ ਗੱਡੀਆਂ ਤੇ ਜਦੋਂ ਵੱਡੀਆਂ ਲੈਂਡ ਕਰੂਜ਼ਰ ਜਾਂ ਇਹੋ ਜਿਹਾ ਕੁਝ ਹੁੰਦਾ ਜਾਂ ਐਕਸੀਡੈਂਟ ਹੁੰਦਾ ਵੀ ਆ, ਆਹ ਬੁਲਬੁਲੇ ਸਾਰੇ ਖੁੱਲ੍ਹ ਜਾਂਦੇ ਆ ਤੇ ਕਹਿੰਦਾ ਇਹ ਕੰਧੂਰਾ ਚਾੜ੍ਹ ਕੇ ਤੇ ਉਤਰ ਆਉਂਦੇ ਆ, ਕੁਝ ਨਹੀਂ ਹੁੰਦਾ, ਇਹਨਾਂ ਵਾਲ ਵੀ ਵਿੰਗਾ ਨਹੀਂ ਹੁੰਦਾ। ਤੇ ਤਾਂ ਕਰਕੇ ਸੜਕਾਂ ਸੇਫ ਆ। ਜੇ ਦਿਨ ਦੇ ਵਿੱਚ ਕੋਈ 1000 ਕਿਲੋਮੀਟਰ, 1500 ਕਿਲੋਮੀਟਰ ਵਾਟ ਕੱਢਣੀ ਵੀ ਆ ਤਾਂ 140 ਦੀ ਰਫ਼ਤਾਰ ਚਾਹੀਦੀ ਚਾਹੀਦੀ ਆ। ਬਾਕੀ ਸਾਊਦੀ ਅਰਬ ਵੱਡਾ ਦੇਸ਼ ਆ, ਇਹਦੇ ਵਿੱਚ ਡੋਮੈਸਟਿਕ ਏਅਰਪੋਰਟ ਵੀ ਬਹੁਤ ਬਣੇ ਹੋਏ ਨੇ, ਆਬਹਾ, ਹੇਲ, ਜੁਦਾ, ਮੱਕਾ, ਇੰਟਰਨੈਸ਼ਨਲ ਵੀ ਹੈਗੇ ਆ। ਤੇ ਆਪਾਂ ਹਜੇ ਵਾਟ ਕੱਢੀ ਜਾਂਦੇ ਆਂ, ਰਿਆਦ ਜਾਈ ਜਾਂਦੇ ਆਂ, ਰਿਆਦ ਤੋਂ ਅੱਗੇ ਸਿੱਧਾ ਦਮਾਮ ਵੱਲ ਨੂੰ ਜਾਵਾਂਗੇ। ਜਿਹੜੀ ਗੱਲ ਆਪਾਂ ਕਰੀ ਜਾਂਦੇ ਸੀ, ਉਹ ਇਸ ਵੇਲੇ ਆਪਣੀ ਸਕਰੀਨ ਤੇ ਸਾਹਮਣੇ ਆ। ਜੇ ਕੰਬਾਈਨ ਆ, ਹਨਾ ਵੀਰੇ?
ਹਾਂਜੀ।
ਇਹ ਕੰਬਾਈਨ ਆ, ਕੰਬਾਈਨ ਸੜਕ ਤੇ ਮੂਵ ਨਹੀਂ ਕਰ ਸਕਦੀ, ਇਹਨੂੰ ਐਂ ਲੋਡ ਕਰਕੇ ਲਿਜਾਇਆ ਜਾਊਗਾ, ਤਾਂ ਕਰਕੇ ਸੜਕ ਤੇ ਸੇਫਟੀ ਵੱਧ ਆ ਇਹ। ਸਫ਼ਰ ਕਰਦੇ ਕਰਦੇ ਆਪਾਂ ਸ਼ਹਿਰ ਰਿਆਦ ਦੇ ਬਾਹਰ ਬਾਹਰ ਆ ਗਏ। ਸ਼ਹਿਰ ਰਿਆਦ ਇੱਧਰਲੇ ਪਾਸੇ ਰਹਿ ਗਿਆ। ਆਹ ਸੜਕ ਜਾਂਦੀ ਆ ਦਮਾਮ ਵੱਲ ਨੂੰ। ਦਮਾਮ ਇੱਥੋਂ ਤਕਰੀਬਨ 350, 400 ਕਿਲੋਮੀਟਰ ਦਾ ਗੇੜ ਆ ਤੇ ਵਾਟਾਂ ਵੱਢ ਰਹੇ ਆ। ਹਵਾ ਵਗਣੀ ਸ਼ੁਰੂ ਹੋ ਜਾਂਦੀ ਐ ਇਸ ਵੇਲੇ, ਜਿਵੇਂ ਜਿਵੇਂ ਸੂਰਜ ਚੜ੍ਹਦਾ ਉਵੇਂ ਹਵਾ ਵਗਣੀ ਲੱਗ ਪੈਂਦੀ ਆ। ਤੇ ਏਅਰਪੋਰਟ ਦੇ ਨੇੜੇ ਆਪਾਂ ਆ, ਰਿਆਦ ਦਾ ਏਅਰਪੋਰਟ ਆ ਇੱਥੇ। ਕਿੱਧਰ ਗਿਆ? ਰਿਆਦ ਦਾ ਏਅਰਪੋਰਟ ਇਹਦੇ ਬਿਲਕੁਲ ਨੇੜੇ ਆ ਤੇ ਇੱਥੋਂ ਜਹਾਜ਼ ਉੱਡੀ ਜਾਂਦੇ ਆ, ਲਹੀ ਜਾਂਦੇ ਆ। ਆਪਾਂ ਬਹੁਤ ਦੂਰ ਜਾਣਾ ਹਜੇ, ਦਮਾਮ। ਹੈਂ?
ਇਹ ਤੇ ਵਧੀਆ ਬਣਾ ਲਿਆ।
ਇਹ ਤਾਂ ਖੁੱਲ੍ਹਾ ਡੁੱਲ੍ਹਾ ਬਣ ਗਿਆ ਭਾਈ।
ਸੌਂ ਜਾਓ ਭਾਵੇਂ।
ਇਹ ਤਾਂ ਸਮਾਨ ਬਹੁਤ, ਮਗਰ ਆਪਾਂ ਤਰੀਕੇ ਨਾਲ ਰੱਖਿਆ ਹੋਇਆ ਸੀਗਾ, ਨਹੀਂ ਤਾਂ ਪੂਰੇ ਬੈੱਡ ਹੀ ਆ ਇਹ।
ਹਾਂ, ਖੁੱਲ੍ਹੀ
ਆਰਾਮ ਨਾਲ ਬੰਦਾ ਸੌਂ ਸਕਦਾ ਤਰੀਕੇ ਨਾਲ।
ਆ ਭਾਜੀ ਸੁੱਤੇ ਹੀ ਰਹੇ ਕੱਲ੍ਹ ਦੇ।
ਭਾਈ ਨੇ ਫਾਈਵ ਸਟਾਰ ਹੋਟਲ ਬੁੱਕ ਕੀਤਾ ਸੀ।
ਗੱਲ
ਨਹੀਂ ਤਾਂ ਕਮਰਾ ਲੈ ਲਿਆ ਸੀ ਤੇ ਗੱਡੀ ਸੀ। ਸਾਡਾ ਹੁਣ ਇਹ ਤੋਂ ਬਾਅਦ ਵਿਛੜਨ ਦਾ ਟਾਈਮ ਆ ਜਾਣਾ। ਦਮਾਮ ਤੋਂ ਸਾਡੇ ਰਾਹ ਵੱਖੋ ਵੱਖਰੇ ਹੋ ਜਾਣਗੇ। ਤੇ ਆਹ ਸਮਾਨ ਖਿਲਰਿਆ ਹੋਇਆ, ਹੁਣ ਇਹਦੀ ਪੈਕਿੰਗ ਕੀਤੀ ਜਾਊਗੀ, ਬੰਨ੍ਹਿਆ ਜਾਊਗਾ ਸਾਜੋ ਸਮਾਨ ਨੂੰ।
ਸਮਾਂ 6 ਵੱਜ ਕੇ 1 ਮਿੰਟ ਆਥਣ ਦਾ, ਹਨੇਰਾ ਹੋਣਾ ਸ਼ੁਰੂ ਹੋ ਗਿਆ ਤੇ ਇੱਕ ਪੈਟਰੋਲ ਪੰਪ ਤੇ ਖੜ੍ਹੇ ਆਂ। ਦਮਾਮ ਤੋਂ 100 ਕੁ ਕਿਲੋਮੀਟਰ ਦੂਰ। ਦਮਾਮ ਤੋਂ ਅੱਜ ਜਹਾਜ਼ ਚੜ੍ਹਨਾ, ਪੰਜਾਬ, ਇੰਡੀਆ ਪਹੁੰਚਣਾ। ਸਵੇਰੇ 6 ਕੁ ਵਜੇ ਉਹਨੇ ਦਿੱਲੀ ਏਅਰਪੋਰਟ ਤੇ ਲਾਹ ਦੇਣਾ ਤੇ ਇਹ ਵੀਰ ਹੋਣੀ ਫਿਰ ਮੈਨੂੰ ਲਾਹ ਕੇ ਤੇ ਅਗਾਂਹ ਕੁਵੈਤ ਵੜ ਜਾਣਗੇ। ਤੇ ਸਾਊਦੀ ਅਰਬ ਦਾ ਜਿਹੜਾ ਵੀਜ਼ਾ ਮਿਲਿਆ ਸੀਗਾ, ਇਹ ਆਪਾਂ ਨੂੰ ਮਿਲਿਆ ਸੀ 15,000 ਰੁਪਏ ਦੇ ਵਿੱਚ। ਤੇ ਇਹਦੇ ਵੀਜ਼ੇ ਉੱਤੇ ਗਾਈਡਲਾਈਨਸ ਲਿਖੀਆਂ ਹੁੰਦੀਆਂ ਨੇ ਵੀ ਤੁਸੀਂ ਦੇਸ਼ ਦੇ ਵਿੱਚ ਰਹਿਣਾ ਤਾਂ ਇੱਥੋਂ ਦੇ ਰੂਲਸ ਫੋਲੋ ਕਰਨੇ ਆ, ਜਿਵੇਂ ਕਿ ਸ਼ਰਾਬ ਨਾ ਪੀਣਾ, ਕੱਪੜੇ ਪੂਰੇ ਪਾਉਣੇ ਤੇ ਜਿਵੇਂ ਹੁਣ ਨਮਾਜ਼ ਦਾ ਸਮਾਂ, ਨਮਾਜ਼ ਦੇ ਸਮੇਂ ਵੀਰ ਹੋਣੀ ਕਹਿੰਦੇ ਵੀ ਜੇ ਗੀਤ ਲਾਉਣੇ ਆਪਾਂ ਮੋਬਾਈਲਾਂ ਦੇ ਤਾਂ ਉਹਨੂੰ ਵੀ ਮਾੜਾ ਮੰਨਿਆ ਜਾਂਦਾ। ਬਾਕੀ ਜਦੋਂ ਅੱਗੇ ਰੋਜ਼ੇ ਸ਼ੁਰੂ ਹੋ ਜਾਂਦੇ ਆ, ਉਦੋਂ ਇਹ ਚੂੜੀ ਹੋਰ ਕੱਸੀ ਜਾਂਦੀ ਆ। ਧਰਮ ਨੂੰ ਲੈ ਕੇ ਬਹੁਤ ਖਾਸ ਆ। ਜਿਵੇਂ ਇੱਥੇ ਮਸਜਿਦ ਬਣੀ ਹੋਈ ਆ, ਸਾਰੇ ਗੱਡੀਆਂ 'ਚੋਂ ਉਤਰੇ ਨੇ, ਮਸਜਿਦ ਦੇ ਵਿੱਚ ਪਹੁੰਚੇ ਹੋਏ ਆ, ਨਮਾਜ਼ ਅਦਾ ਕਰੀ ਜਾਂਦੇ ਆ। ਤੇ ਇੱਥੋਂ ਤੇਲ ਤੂਲ ਪਵਾਇਆ ਇੱਕ ਵਾਰੀ ਫੇਰ ਤੇ ਚੱਲਦੇ ਆਂ ਅਗਾਂਹ ਨੂੰ। ਦਮਾਮ ਕਿੰਗ ਫਾਹਦ ਇੰਟਰਨੈਸ਼ਨਲ ਏਅਰਪੋਰਟ, ਇੱਥੋਂ ਅਸੀਂ ਅੱਡੋ ਅੱਡ ਹੋਵਾਂਗੇ। ਇਹ ਵੀਰ ਹੋਣੀ ਕੁਵੈਤ ਨੂੰ ਜਾਣਗੇ ਤੇ ਮੈਂ ਇੱਥੋਂ ਉੱਡ ਕੇ ਦਿੱਲੀ ਤੇ ਦਿੱਲੀ ਤੋਂ ਪੰਜਾਬ। ਮੇਰੇ ਸਾਰੇ ਲੀੜੇ ਲੱਤੇ ਇਹ ਵੀਰ ਮੈਂ ਚੱਕ ਲੈਣਾ, ਇਹ ਇੱਥੋਂ ਚੱਕਿਆ ਜਾਊਗਾ। ਸਾਰਾ ਸਮਾਨ ਇਕੱਠਾ ਕਰਕੇ ਅਸੀਂ ਆਹ ਅਟੈਚੀ 'ਚ ਪਾ ਲਿਆ, ਕਿਉਂਕਿ ਨਗ ਸਿਰਫ ਦੋ ਚੱਕਣ ਦਿੰਦੇ ਹੁੰਦੇ ਆ, ਨਾਲ ਇੱਕ ਚੈੱਕ ਇਨ ਤੇ ਦੂਜਾ ਮੋਢਿਆਂ ਤੇ ਹੈਂਡ ਬੈਗ। ਦਮਾਮ ਏਅਰਪੋਰਟ ਤੇ ਖੜ੍ਹੇ ਆ ਤੇ ਉਹ ਜਿਹੜੇ ਪਿੱਛੇ ਨੰਬਰ ਲਿਖੇ ਆ, ਉਹਨਾਂ 'ਚ ਬਹੁਤੀ ਅਰੈਬਿਕ ਲਿਖੀ ਹੋਈ ਆ, ਹਾਲਾਂਕਿ ਅੰਗਰੇਜ਼ੀ ਵੀ ਆ ਜਾਂਦੀ ਆ, ਪਰ ਪਹਿਲ ਹਮੇਸ਼ਾ ਇਹ ਆਪਦੀ ਬੋਲੀ ਨੂੰ ਦਿੰਦੇ ਆ। ਚੰਗਾ ਫਿਰ ਬਾਈ ਜੀ, ਸਤਿ ਸ੍ਰੀ ਅਕਾਲ। ਸਤਿੰਦਰ, ਧੰਨਵਾਦ ਵੀਰੇ ਤੁਹਾਡੇ ਦੋਵੇਂ ਬਾਈਆਂ ਦਾ। ਅਸੀਂ 4-5 ਦਿਨ ਪਹਿਲਾਂ ਮਿਲੇ ਆ ਤੇ ਅਸੀਂ ਸਾਊਦੀ ਦੇ ਬਹੁਤ ਗੇੜੇ ਦਿੱਤੇ ਆ। ਗੱਡੀ 'ਚ ਪਤਾ ਨਹੀਂ ਕਿੰਨੇ ਕੁ ਹਜ਼ਾਰ ਕਿਲੋਮੀਟਰ ਸਫ਼ਰ ਅਸੀਂ ਕਰ ਲਿਆ। ਤੇ ਮਿਲਦੇ ਆ ਕਿਤੇ ਪੰਜਾਬ ਦੇ ਹੋਰ ਹਿੱਸੇ ਤੇ। ਧੰਨਵਾਦ ਤੁਹਾਡਾ ਦੋਵੇਂ ਬਾਈਆਂ ਦਾ, ਨਿਰਮਲ ਤੇ ਸਤਿੰਦਰ। ਠੀਕ ਆ ਬਾਈ ਕ੍ਰਿਕਟ ਵਾਲਿਓ, ਓਕੇ। ਬੋਰਡਿੰਗ ਪਾਸ ਮਿਲਿਆ, ਦੇਸ਼ ਚੋਂ ਬਾਹਰ ਨਿਕਲਣ ਦੀ ਮੋਹਰ ਲਾਈ ਆ। ਇੱਥੋਂ ਅਸੀਂ ਇੱਕ ਮੈਗਨੇਟ ਖਰੀਦਿਆ ਤੇ ਸਾਹਮਣੇ ਦੋ ਵੀਰ ਖੜ੍ਹੇ ਆ। ਇਹ ਬਾਈ 5 ਸਾਲਾਂ ਬਾਅਦ ਇੰਡੀਆ ਚੱਲਿਆ, ਦਮਾਮ ਰਹਿੰਦਾ ਵੀਰਾ ਇਹ। ਦੂਜਾ ਬਾਈ ਕਿੰਨੇ ਚਿਰ ਬਾਅਦ ਚੱਲਿਆ? 3 ਮਹੀਨਿਆਂ ਬਾਅਦ। ਇਹ ਤਾਂ ਸਸਤਾ ਹੀ ਸੌਦਾ ਕਰ ਚੱਲਿਆ ਵੀਰ। ਹੋਰ ਬਾਈ ਠੀਕ ਠਾਕ ਹੋ? ਚੜ੍ਹਦੀ ਕਲਾ। ਇਹ ਬਾਈ ਬਟਾਲੇ ਤੋਂ ਤੁਸੀਂ? ਤੁਸੀਂ? ਤਰਨ ਤਾਰਨ ਤੋਂ। ਠੀਕ ਆ ਵੀਰੇ, ਆ ਜਾਓ। ਲੱਭਣ ਖੋਜਣ ਲਈ ਜਿਸ ਘਰ ਨੂੰ ਛੱਡ ਚੱਲੇ। ਹਾਂਜੀ ਬਾਈ, ਇੰਡੀਗੋ ਸਸਤਾ ਜਹਾਜ਼ ਇਹੀ ਹੈ ਇਹਨਾਂ ਚੋਂ। ਇਹ ਖਵਾਉਂਦੇ ਪਿਆਉਂਦੇ ਤਾਂ ਵਿਚਾਰੇ ਇਕੱਲਾ ਪਾਣੀ ਪੂਣੀ ਪਿਆਉਂਦੇ ਹੁੰਦੇ ਆ, ਪਰ ਲੈ ਸਸਤੇ ਜਾਂਦੇ ਆ ਇਹ, ਤੇ ਖੜ੍ਹੇ ਪੈਰ ਇਹਨਾਂ ਦੀ ਟਿਕਟ ਵੀ ਮਿਲ ਜਾਂਦੀ ਹੈ। ਇੱਧਰਲੇ ਪਾਸੇ ਸਾਹਮਣੇ ਸਾਡਾ ਸਮਾਨ ਪਿਆ, ਆਹ ਉਹ ਟਰਾਲੀਆਂ ਭਰੀਆਂ ਪਈਆਂ, ਆਹ ਸਾਡਾ ਹਿਸਾਬ ਕਿਤਾਬ ਆ। ਅੱਛਾ।
Delhi airport, Indian passport holder. Delhi railway station. ਬਹੁਤ ਭੱਜ ਨੱਸ ਕਰਕੇ ਕਾਹਲੀ ਕਾਹਲੀ 'ਚ ਰੇਲ ਕੋਲੇ ਪਹੁੰਚੇ, ਟਾਈਮ ਹੈ ਨਹੀਂ ਸੀ। ਸਾਊਦੀ ਅਰਬ ਦੀ ਧਰਤੀ ਤੋਂ ਸ਼ੁਰੂ ਕੀਤਾ ਇਹ ਸਫ਼ਰ ਆ, ਇੱਥੇ ਆ ਰਹੇ ਹਾਂ ਆਪਾਂ। ਇਸ ਵੇਲੇ ਦਿੱਲੀ ਕੈਂਟ ਤੇ ਖੜ੍ਹੇ ਹਾਂ। 7:30 ਵਜੇ ਉੱਥੋਂ ਏਅਰਪੋਰਟ ਤੋਂ ਨਿਕਲੇ, 7:40 ਤੇ ਰੇਲ ਚੱਲਣੀ ਸੀ। ਮੌਕੇ ਦੀ ਮੌਕੇ ਤੇ ਸਮਾਨ ਫੜਿਆ, ਇਮੀਗ੍ਰੇਸ਼ਨ ਕਰਾਈ, ਟਿਕਟ ਕਰਾਈ ਰੇਲ ਗੱਡੀ ਦੀ, ਟੈਕਸੀ ਚੜ੍ਹੇ, 25-30 ਮਿੰਟਾਂ 'ਚ ਇੱਥੇ ਆਏ। ਬਸ 5 ਕੁ ਮਿੰਟ ਰਹਿੰਦੇ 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 ਆਪਾਂ ਇਸ ਗੱਡੀ 'ਚ ਵੜਦੇ ਹੋ ਗਏ। ਮੌਕੇ ਦੀ ਟਿਕਟ ਕਰਾਈ ਸੀ ਤੇ ਆਹ ਡੱਬਾ ਮਿਲਿਆ, ਪਹਿਲਾ ਦਰਜਾ।
ਜਦੋਂ ਵੀ ਅਸੀਂ ਕਿਸੇ ਸਫ਼ਰ ਤੋਂ ਮੁੜਦੇ ਆਂ, ਸਭ ਤੋਂ ਵੱਧ ਚਾਅ ਸਾਡਾ ਇਹ ਜਵਾਨ ਨੂੰ ਹੁੰਦਾ। ਇਹਨੇ ਝੋਲੇ ਫਰੋਲਣੇ ਆ, ਇਹਦੇ ਚੋਂ ਸਮਾਨ ਕੱਢਣਾ ਤੇ ਨਾਲ ਸਮਾਨ ਦੇ ਸਭ ਤੋਂ ਜ਼ਰੂਰੀ ਹੁੰਦਾ ਇਹਦੇ ਲਈ ਫਰਿੱਜ ਮੈਗਨੇਟ।
ਫਰਿੱਜ ਮੈਗਨੇਟ ਲੈ ਕੇ?
ਹਾਂ, ਲਿਆਂਦੇ ਆ ਪੁੱਤ।
ਕਿੱਥੇ ਆ ਫਿਰ?
ਹੈ ਝੋਲੇ 'ਚ ਹੀ ਆ, ਖੋਲ੍ਹੇਂਗੀ ਤੈਨੂੰ ਫਿਰ ਥਿਆਉਣਗੇ ਇਹਦੇ ਚੋਂ। ਹੋਰ ਨਬੂ, ਹਾਲ ਚਾਲ ਕਿੱਦਾਂ?
ਠੀਕ ਆ।
ਜੀ ਲੱਗ ਗਿਆ ਸੀ?
ਹਾਂਜੀ।
ਦੇਖ ਫਿਰ ਮੇਰੇ ਵੱਲ ਤਾਂ ਦੇਖ।
ਜੀ ਤਾਂ ਬਾਹਲਾ ਨਹੀਂ ਲੱਗਿਆ, ਮੈਨੂੰ ਥੋੜਾ ਮਿਸ ਹੁੰਦਾ ਸੀ ਜਦੋਂ ਮੈਂ ਵੀਡੀਓ ਦੇਖਦਾ ਸੀ।
ਜਦੋਂ ਵੀਡੀਓ ਦੇਖਦਾ ਸੀ ਉਦੋਂ ਮਿਸ ਕਰਦਾ ਸੀ?
ਹਾਂ।
ਲੈ, ਖੁੱਲ੍ਹ ਗਿਆ। ਕਿਆ ਬਾਤ ਹੈ।
ਇਹਨੂੰ ਉੱਪਰ ਚੱਕ ਥੋੜੇ ਜਿਹੇ ਡੰਡੇ ਵੱਡੇ ਆ। Thank you. ਬਾਪੂ, ਬਾਪੂ, ਸਾਊਦੀ ਅਰਬੀ ਦੀ ਤੁਸੀਂ ਬੋਲੀ ਸੁਣਾਇਓ।
ਸਾਊਦੀ ਅਰਬੀ ਦੀ ਬੋਲੀ? كيف حال صديق، تمام زين، شوي شوي معلوم عربي، ما في معلوم عربي۔
<laughs> ਇਹਦਾ ਮਤਲਬ ਕੀ ਹੈ ਪੰਜਾਬੀ ਚ?
ਪੰਜਾਬੀ 'ਚ ਮਤਲਬ ਇਹ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕੀ ਹਾਲ ਚਾਲ ਆ, ਉਹਨੂੰ ਕਹਿ ਦਿੰਦੇ كيف حال صديق। ਆਪਾਂ ਕਹਿ ਦਿੰਦੇ ਆ ਮੈਨੂੰ ਥੋੜ੍ਹੀ ਥੋੜ੍ਹੀ ਅੰਗਰੇਜ਼ੀ ਆਉਂਦੀ ਆ, ਉਹ ਕਹਿ ਦਿੰਦੇ ਆ شوي شوي معلوم।
<laughs>
ਹੋਰ? ਜੇ ਅਰਬੀ ਨਾ ਆਉਂਦੀ ਹੋਵੇ, ਫਿਰ ਕਹਿ ਦਈਦਾ ما في معلوم عربي।
ਹੋਰ?
ਹੋਰ ਬਸ ਪੁੱਤ, ਇੰਨੀ ਕੁ ਆਉਂਦੀ ਹੈ ਮੈਨੂੰ।
ਤੁਸੀਂ ਚਾਰ ਕਿਹਾ ਸੀ, ਚਾਰ।
ਚਾਰ, ਇੱਕ ਕਹਿ ਦਿੰਦੇ ਹੁੰਦੇ ਆ كيف حال صديق، تمام زين، ਅਲਹਮਦੁਲਿਲਾ, ਵੀ ਰੱਬ ਦਾ ਸ਼ੁਕਰ ਆ।
ਫਿਰ ਉਹਨਾਂ ਦਾ ਮੀਨਿੰਗ ਦੱਸੋ ਪੰਜਾਬੀ ਚ।
ਉਹੀ ਵੀ ਅਲਹਮਦੁਲਿਲਾ।
ਨਹੀਂ।
ਵੀ ਰੱਬ ਦਾ ਸ਼ੁਕਰ ਆ।
ਅੱਛਾ।
ਹਾਂ।
ਅਲਹਮਦੁਲਿਲਾ।
ਅਲਹਮਦੁਲਿਲਾ।
ਉਹ ਤੁਸੀਂ ਕਿਹਾ ਸੀ ਇੱਕ ਵਾਰ ਵੀਡੀਓ। ਬਾਪੂ, ਉਹ ਜਿਹੜੇ ਉਹ ਨਾਮੀ ਬੰਦੇ ਸੀ ਨਾ, ਉਹਨਾਂ ਦੇ ਹੱਥ ਵਿੱਚ ਉਹ ਵੀ ਕਰੀ ਜਾਂਦੇ ਸੀ ਨਾ।
ਹਾਂ, ਮਾਲਾ ਸੀਗੀ।
ਮਾਲਾ?
ਮਾਲਾ।
ਰੱਬ ਦਾ ਨਾਮ ਲਈ ਜਾਂਦੇ ਸੀ, ਤੁਸੀਂ ਕਿਹਾ ਸੀ ਨਾ।
ਹਾਂ, ਰੱਬ ਦਾ ਨਾਂ ਲੈਂਦੇ। ਤੂੰ ਵੀਡੀਓ ਸਾਰੀਆਂ ਦੇਖੀਆਂ ਸੀਗੀਆਂ?
ਪਰ ਥੋੜ੍ਹੀ ਜਿਹੀ ਰਹਿੰਦੀ ਸੀ, 49।
49। ਚੱਲ ਉਹ ਦੇਖਾਂਗੇ ਫਿਰ ਆਪਾਂ ਇਕੱਠੇ ਬਹਿ ਕੇ।
ਹੈ ਨਾ ਮੰਮੀ, ਥੋੜ੍ਹੀ ਜਿਹੀ ਰਹਿੰਦੀ ਸੀ ਨਾ। ਸਾਡੇ ਘਰ ਆਇਆ ਕਬੂਤਰ, ਬੈਠ ਗਿਆ ਉਹ ਕੰਧ ਦੇ ਉੱਪਰ, ਅੱਖਾਂ ਬੰਦ ਕਰਨ ਲੱਗਿਆ ਸੋ, ਹਿੱਲੀ ਜਾਵੇ ਉਸ ਦੀ ਧੁੰਨ। ਪਿੱਛੋਂ ਬਿੱਲੀ ਮਾਸੀ ਆਈ, ਕਬੂਤਰ ਫੜਨ ਦੀ ਜੁਗਤ ਬਣਾਈ। ਕਬੂਤਰ ਉੱਡਿਆ ਮਾਰ ਉਡਾਰੀ, ਬਿੱਲੀ ਮਾਸੀ ਡੋ ਡੋ, ਬਿੱਲੀ ਮਾਸੀ ਡੋ ਡੋ।
ਇੱਧਰ, ਇੱਧਰ ਪੁੱਤ, ਉੱਧਰ ਬਾਹਰ ਹੋ ਜਾਊ ਫਰੇਮ ਚੋਂ।
ਸਾਰਾ ਸਵਾਦ ਤਾਂ ਮੇਰੇ ਬਾਪੂ ਆ ਗਏ। ਤੁਸੀਂ ਹੁਣ ਤੁਹਾਡਾ ਜੀ ਲੱਗੂਗਾ ਬਾਪੂ ਤੋਂ। ਬੋਲੋ।
ਆਪਣੇ ਸਫ਼ਰਾਂ ਨੂੰ ਦੇਖਣ ਵਾਲੇ ਜਿੰਨੇ ਵੀ ਵੀਰ ਭਰਾ, ਭੈਣ ਭਰਾ ਘਰਾਂ 'ਚ ਬਹਿ ਕੇ ਪਰਿਵਾਰਾਂ ਨਾਲ ਦੇਖਦੇ ਰਹੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਦੇਖਦੇ ਹੋ, ਸਾਡਾ ਹੌਸਲਾ ਵੱਧਦਾ, ਸਾਨੂੰ ਮਿਲਦੇ ਹੋ ਬਾਈ। ਜਿੰਨੇ ਵੀ ਵੀਰ ਭਰਾ ਮਿਲੇ ਆ ਓਮਾਨ 'ਚ, UAE 'ਚ, ਕਤਰ, ਬਹਿਰੀਨ, ਸਾਊਦੀ, ਕੁਵੈਤ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਸਫ਼ਰ ਤੁਹਾਡੇ ਸਾਰਿਆਂ ਕਰਕੇ ਬਹੁਤ ਸ਼ਾਨਦਾਰ ਰਿਹਾ। ਟਰੱਕਾਂ ਵਾਲੇ ਬਾਈ, ਦੂਜੇ ਕਿਸੇ ਵੀ ਕੰਮ ਨਾਲ ਜੁੜੇ ਹੋਏ ਵੀਰ ਭਰਾ ਸਾਨੂੰ ਸਾਰੇ ਮਿਲੇ ਆ। ਤੇ ਜਿਵੇਂ ਵਿਉਂਤਿਆ ਸੀ ਸਫ਼ਰ ਸਾਡਾ, ਉਹ ਤੋਂ ਵੀ ਕਿਤੇ ਸੋਹਣਾ ਰਿਹਾ ਇਹ। 89 ਡੇਜ਼, 89 ਦਿਨਾਂ ਦੇ ਵਿੱਚ ਇਹ ਸਫ਼ਰ ਨੂੰ ਸਾਰਿਆਂ ਨੂੰ ਅਸੀਂ ਨਿਬੇੜਿਆ। ਤੇ ਛੇ ਦੇਸ਼ ਗਲਫ ਦੇ, ਉਹ ਆਪਾਂ ਚੰਗੀ ਤਰ੍ਹਾਂ ਦੇਖੇ ਆ। ਹੁਣ ਆਪਾਂ ਅੱਗੇ ਮਿਲਾਂਗੇ ਨਵੇਂ ਸਫ਼ਰਾਂ ਤੇ, ਨਵੇਂ ਰਾਹਾਂ ਤੇ।
ਤੇ ਜੁੜੇ ਰਹੋ ਆਪਣੇ ਸਫ਼ਰਾਂ ਨਾਲ। ਫਿਰ ਮਿਲਦੇ ਹਾਂ ਬਾਈ ਜ਼ਰੂਰ। ਮਾਲਕ ਸੁੱਖ ਰੱਖੇ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਕੋਈ ਹੋਰ ਗੱਲਬਾਤ ਕਹਿਣੀ ਹੈ?
ਮੈਂ ਵੀ ਬਾਪੂ ਨਾਲ ਟੂਰ ਕਰਦਾ ਹੁੰਦਾ, ਤੁਸੀਂ ਵੀ ਕਰਿਆ ਕਰੋ ਬਾਪੂ ਨਾਲ।
ਹਾਂ, ਇਹਨੂੰ ਮੈਂ ਘੁਮਾਉਂਦਾ ਹੁੰਦਾ ਜਦੋਂ ਸਾਡਾ ਛੁੱਟੀਆਂ ਹੁੰਦੀਆਂ ਹਰਨਵ ਨੂੰ, ਤੇ ਉਦੋਂ ਅਸੀਂ ਜਾਈਦਾ ਹੁੰਦਾ। ਐਤਕੀ ਜੂਨ 'ਚ ਛੁੱਟੀਆਂ ਹੋਣੀਆਂ ਪੁੱਤ ਤੈਨੂੰ, ਛੁੱਟੀਆਂ ਦੂਰ ਨੇ ਤੇਰੀਆਂ, ਪਰ ਪੇਪਰਾਂ ਤੋਂ ਬਾਅਦ ਜੇ ਲੋਟ ਲੱਗਾ ਤੇ ਗੇੜਾ ਘੁਮਾ ਕੇ ਲਿਆਉਣਾ ਇੱਕ ਦੋ ਥਾਵਾਂ 'ਤੇ। ਓਕੇ, ਠੀਕ ਹੈ।